ਠੇਕੇ ਡੋਡਾ ਪੋਸਤ ਦੇ ਚੱਲਣੇ ਆ, ਉਹਦਾ ਲਾਇਸੈਂਸ ਮਾੜਾ ਪਿੱਛੇ ਕਰਕੇ ਸਾਰੀ ਫੋਟੋ ਵਿਖਾ ਦੇ ਇਹਦੀ। ਹਾਂ, ਨਾਲ ਪੁਰਾਣੇ ਦੇ ਵਿਖਾਈ ਜਿਹੜਾ ਪਹਿਲਾਂ ਲੱਗਿਆ ਸੀ।
ਆ ਨਾਲ।
ਹਾਂ, ਇਹ ਪੁਰਾਣਾ ਹੈ। ਠੀਕ ਹੈ, ਥੱਲੇ ਕਰੀ ਸਾਰਾ, ਸਾਰੀ ਫੋਟੋ ਖਿੱਚ ਦੋਵਾਂ ਦੇ ਇਕੱਠਿਆਂ ਦੀ। ਬਸ ਠੀਕ ਹੈ, ਇਹ ਤਿਆਰੀ ਹੋ ਰਹੀ ਹੈ ਠੇਕੇ ਦੀ ਤੇ ਚੱਲ ਜੂਗਾ ਕੋਈ ਦਸ ਪੰਦਰਾਂ ਦਿਨ ਤੱਕ ਹੈਂ।
ਹੂੰ, ਚੱਲ ਜੀ ਚੱਲ ਜੀ। ਪਹਿਲਾਂ ਠੇਕੇਦਾਰ ਬਾਤ ਗયો, अब दूसरा कोई ले काम पूरो है सारो।
ਅੱਛਾ,
हम्म।
ਨਵਾਂ ਠੇਕੇਦਾਰ ਦਾ ਲੱਗਿਆ ਲਾਇਸੈਂਸ ਹੁਣ ਇਹ।
रुको, हाँ ये बात क्या क्या भाई जी?
अरे वो का ठेकेदार
हम्म हम्म।
वो का नाम वाला ठेकेदार
ओ जी को नहीं मिस्त्री ठेके लियो जी को वो बाज गयो।
आपको भाग्यो।
ਓਕੇ, ਜਿਸਨੇ ਹੁਣ नया लगा लगा जिसका वो चला रहा है।
हाँ जी को वे पुराना ठेको लियो बोली भाई जी थोड़ा सो।
पुराना ठेको ત્યાં मान ले चिड़ाई और ठेको नहीं अपना काम हो जाए पूरे एक तारीख को चालू होनो।
हम्म हम्म हम्म।
जब वो के एक तारीख को चालू होना, जब वो ठेकेदार हो उड़ गयो, मिस्त्री बात गयो।
मिस्त्री बाज गयो। हम्म
ਅੱਛਾ ਅੱਛਾ, ਕੋਈ ਗੱਲ ਨਹੀਂ, ਕਰੋ ਕਰੋ ਚਾਲੂ ਤੁਸੀਂ, ਦਸ ਦਿਨਾਂ ਤੱਕ
पंद्रह बीस दिन बंद रही गयो।
हम्म
ਦੁਬਾਰਾ ਹੋ ਜਾਊਗਾ।
हम्म और जो ये तैयार करना रहे तो तैयार करना रहे पक्का हुआ वो फाइनल हुआ वो।
तैयार करना रहा। हाँ हो गया, फाइनल हुआ पक्का।
ਚਲੋ ਸ਼ੁਕਰ ਆ ਮਾਲਕ ਦੀ ਮਿਹਰ ਹੈ, ਬਚੂਗਾ ਪੰਜਾਬ ਵੀ ਨਾਲ ਨਾਲ ਤੁਹਾਡੇ ਨਾਲ। ਤੁਸੀਂ ਲੋਕ ਬਹੁਤ ਔਖੇ ਆ ਇੱਥੇ।
हम्म हम्म
ਅੰਦਰ ਜਾ ਕੇ ਮਾੜਾ ਲਾਇਸੈਂਸ ਫੇਰ ਵਿਖਾ ਦੇ ਇੱਕ ਵਾਰੀ। ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾਵੋ, ਮਿਹਨਤ ਰੰਗ ਲਿਆਈ ਵੀ ਸਾਰਿਆਂ ਦੇ ਨਾਲ। ਹਾਂਜੀ, ਆਹ ਦੇਖੋ ਜੀ, ਜਿਹੜਾ ਲਾਇਸੈਂਸ ਆ ਨਾ ਮਿਲਿਆ ਠੇਕੇ ਦਾ, ਇਹ ਨਵੇਂ ਨਵਾਂ ਨਾਲ ਉਹਨਾਂ ਨੇ ਲਾਤਾ, ਜਿਹੜਾ ਪੁਰਾਣਾ ਪਹਿਲਾਂ ਨਾਲ ਉਹ ਵੀ ਲੱਗਿਆ ਹੋਇਆ। ਇਹ ਪੁਰਾਣੇ ਦੀ ਫੋਟੋ ਹੈ, ਇਹ ਨਾਲ ਨਵਾਂ ਲਾਇਸੈਂਸ ਜਿਹੜਾ ਇਸ਼ੂ ਹੋਇਆ ਠੇਕੇ ਦਾ, ਡੋਡਾ ਪੋਸਤ ਪੀਲੀ ਵੰਗਾ, ਪੀਲੀ ਵੰਗਾ ਹੈ ਨਾ ਜੀ,
हाँ हाँ
ਪੀਲੀ ਵੰਗਾ ਦਾ। ਚਲੋ ਸ਼ੁਕਰ ਆ ਮਾਲਕ ਦੀ ਮਿਹਰ ਆ, ਜਲਦੀ ਇਹ ਕਰੋ ਤਿਆਰੀ ਔਰ ਫਿਰ ਕਰੀਏ ਦਰਸ਼ਨ ਆ ਕੇ ਤੁਹਾਡੇ ਇੱਥੇ।
कोई नहीं
ਫੋਟੋ ਸਾਰੀ ਵਿਖਾਈ ਇਹਦੀ ਲਾਇਸੈਂਸ ਦੀ ਫੋਟੋ ਸਾਰੀ।
लियो।
ਹਾਂ, ਇਹ ਨਵਾਂ ਲਾਇਸੈਂਸ ਆ, ਨਾਲ ਪੁਰਾਣਾ ਲੱਗਿਆ, ਜਿਹਦਾ ਤਿਆਰੀ ਹੋ ਰਹੀ ਹੈ ਨਾ ਤਾਂ ਕਰਕੇ ਪਹਿਲਾਂ ਲਾ ਤਾ ਉਹਨੇ ਫੋਟੋ ਫੋਟੋ ਕਾਪੀ ਕਰਕੇ। ਧੰਨਵਾਦ ਜੀ, ਧੰਨਵਾਦ, ਕੋਈ ਗੱਲ ਨਹੀਂ। ਸੁਭਾਸ਼ ਜੀ ਕਰੋ ਕੰਮ, ਕੋਈ ਨਹੀਂ, ਬਸ ਜਲਦੀ ਸ਼ੁਰੂ ਕਰਵਾ ਲਓ ਇਹਨੂੰ।
ठीक है, ड्यूटी जाऊँ मैं।
ਹਾਂ, ਓਕੇ, thank you ਬਾਈ,
ठीक है ठीक।
ਧੰਨ ਧੰਨਵਾਦ ਜੀ।
मैं नौकरी करूँ बलोली पट्टा ही हूँ।
ਆ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਮਿਲਾਂਗੇ ਤੈਨੂੰ, ਦਰਸ਼ਨ ਕਰਾਂਗੇ ਭਰਾ ਦੇ ਆ ਕੇ।
ठीक है, कोई नहीं, ठीक जी ठीक।
Okay sir, thank you.
ਹਾਂਜੀ ਦੋਸਤੋ, ਇਹ ਹੁਣੇ ਤੁਹਾਨੂੰ ਮੈਂ ਦੱਸਿਆ ਸੀ ਜਿਹੜੀ ਇੱਕ ਤਰੀਕ ਨੂੰ ਆਪਣੇ ਚਾਲੂ ਹੋਣੇ ਸੀ, ਉਹ ਜਿਹੜਾ ਪਿਛਲਾ ਠੇਕੇਦਾਰ ਉਹਦਾ ਕੋਈ ਕੰਮ ਕੁੰਮ ਵਿੱਚ ਰਹਿ ਗਿਆ ਅਤੇ ਉਹ ਛੱਡ ਕੇ ਕੰਮ ਤੁਰ ਗਿਆ। ਹੁਣ ਨਵਾਂ ਜਿਹੜਾ ਦੁਬਾਰਾ ਤੋਂ ਤਿਆਰੀ ਕਰਾ ਰਿਹਾ ਨਾਲ ਹੋਰ ਕਿਸੇ ਮਿਸਤਰੀ ਨੂੰ ਠੇਕਾ ਦੇ ਕੇ। ਅੰਦਰ ਨਾਲ ਲਾਇਸੈਂਸ ਵੀ ਤੁਹਾਨੂੰ ਵਿਖਾਤੇ ਆ ਜਿਹੜੇ ਲੱਗੇ ਹੋਏ ਆ। ਪੁਰਾਣਾ ਲਾਇਸੈਂਸ ਜਿਹੜਾ ਮਿਲਿਆ ਡੋ ਡੇਡਾ ਡੋਡਾ ਪੋਸਤ ਦਾ ਠੇਕਾ ਚਲਾਉਣ ਦਾ, ਔਰ ਜੋ ਨਵਾਂ ਨਾਲ ਲਾਇਸੈਂਸ ਹੈ ਉਹਦੀ ਫੋਟੋ ਕਾਪੀ ਲਾਈ ਹੋਈ ਹੈ। ਅਤੇ ਆਪਾਂ ਇਹ ਜਲਦੀ ਕੋਈ ਦਸ ਪੰਦਰਾਂ ਦਿਨਾਂ ਤੱਕ ਤਿਆਰ ਹੋ ਜਾਊਗਾ, ਫਿਰ ਉੱਥੇ ਜਾ ਕੇ ਵੀ ਵੀਡੀਓ ਕਰਾਂਗੇ। ਧੰਨਵਾਦ ਸਭ ਦਾ ਜੀ।